सकल भारतवर्ष के कण कण को बधाई हो। एक सौ चौंतीस वर्ष पहले नहीं, आज आपके इस प्रबंधन कमेटी के इस प्रयास में भारत को एक अटूट करने के लिए बाबा भीम अपार अपार बधाई के साथ कहती हूँ, बाबा अंबेडकर की जय हो, जय जय जय।
ਮੈਂ ਇੱਕ ਦੋ ਮੰਚਾਂ ਤੇ ਸ਼ਹਿਰ 'ਚ ਗੱਲ ਵੀ ਕੀਤੀ ਸੀ, ਅੱਜ ਬਾਬਾ ਸਾਹਿਬ ਦੇ ਮੰਚ ਤੇ ਗੱਲ ਕਰ ਰਿਹਾ ਔਰ ਦੁਬਾਰਾ ਫਿਰ ਤੁਹਾਨੂੰ ਦੱਸਣ ਲੱਗਿਆ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਪਹਿਲਾ ਆਈਏਐਸ ਆਈਪੀਐਸ ਹੋਰ ਵੱਡਾ, ਔਰ ਇੱਕ ਦਿਨ ਐਸਾ ਆਏਗਾ ਜਦੋਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਜਗਰਾਉਂ ਪੁਲ ਤੋਂ ਇੱਧਰ ਨੂੰ ਮਨਾ ਕਰ ਦਿਆ ਕਰਨਾ ਟ੍ਰੈਫਿਕ, ਭਾਈ ਉੱਥੇ ਦੋ ਦਿਨ ਦਾ ਮੇਲਾ ਸ਼ੁਰੂ ਹੋ ਗਿਆ ਬਾਬਾ ਸਾਹਿਬ ਦਾ। ਸੋ ਕੁਝ ਲੋਕਾਂ ਨੇ ਪ੍ਰਯਾਸ ਕੀਤਾ, ਜਿਸ ਨੂੰ ਜਿਸ ਸੰਵਿਧਾਨ ਨੂੰ ਪੂਰੀ ਦੁਨੀਆ ਮੰਨਦੀ ਹੈ, ਉਸ ਨੂੰ ਲਿਖਣ ਵਾਲਾ ਬਾਬਾ ਸਾਹਿਬ ਅੱਜ ਰਾਸ਼ੀ ਜੀ ਬੋਲੇ ਆ। ਇਹਨਾਂ ਨੂੰ ਬੋਲਣ ਦਾ, ਪੜ੍ਹਨ ਦਾ ਅਧਿਕਾਰ ਬਾਬਾ ਸਾਹਿਬ ਨੇ ਸੰਵਿਧਾਨ ਰਾਹੀਂ ਦਿੱਤਾ। ਇਹ ਜਿਹੜੇ ਕਿਸਾਨ ਜ਼ਿਮੀਂਦਾਰ ਇਹ ਸੰਵਿਧਾਨ ਦੇ ਰਾਹੀਂ ਜ਼ਮੀਨਾਂ ਦੇ ਮਾਲਕ ਬਣੇ, ਇਸ ਕਰਕੇ ਉਹ ਸਾਰਿਆਂ ਦੇ ਸੀ। ਲੇਕਿਨ ਸਮਾਜ ਵਿਰੋਧੀ ਕੁਝ ਲੋਕਾਂ ਨੇ ਬਾਬਾ ਸਾਹਿਬ ਦਾ ਨਿਰਾਦਰ ਕੀਤਾ ਕੁਝ ਦਿਨ ਪਹਿਲਾਂ, ਔਰ ਅੱਜ ਵੀ ਉਹਨਾਂ ਦਾ ਚੈਲੰਜ ਸੀਗਾ ਕਿ ਚੌਦਾਂ ਤੋਂ ਪਹਿਲਾਂ ਪਹਿਲਾਂ ਬਾਬਾ ਸਾਹਿਬ ਦੇ ਸਟੈਚੂ ਅਸੀਂ ਤੋੜਾਂਗੇ। ਲੇਕਿਨ ਮੇਰੀ ਕੌਮ ਦੇ ਬੱਬਰ ਸ਼ੇਰਾਂ ਨੇ ਪੂਰੇ ਪੰਜਾਬ ਦੇ ਅੰਦਰ ਐਸੀ ਤਾਕਤ ਦਿਖਾਈ, ਇਹ ਮੇਲਿਆਂ ਦੇ ਰੂਪ ਦੇ ਵਿੱਚ ਕਿਸੇ ਦੀ ਹਿੰਮਤ ਨਹੀਂ ਆ ਕੇ ਦਿਖਾਵੇ ਕੋਈ ਮਾਈ ਦਾ ਲਾਲ। ਜਿਹਨੇ ਉਹ ਕੀਤਾ, ਜਿਹਨੇ ਆਦੇਸ਼ ਦਿੱਤਾ, ਤੁਸੀਂ ਦੇਖਿਓ ਆਉਣ ਵਾਲੇ ਦਿਨਾਂ ਦੇ ਵਿੱਚ ਉਹਦਾ ਵੀ ਸੋਧਾ ਲਾਹ ਦਿਆਂਗੇ, ਖਤਮ ਕਰ ਦਿਆਂਗੇ ਉਹ। ਸੋ ਇਹੋ ਜਿਹੇ ਗੁਰਬੰਸ ਸਿੰਘ ਪੰਨੂ ਵਰਗੇ ਲੋਕ ਜਿਹੜੇ ਕਦੀ ਇੱਥੇ ਹਿੰਦੂ ਸਿੱਖਾਂ ਦੇ ਵਿੱਚ, ਕਦੀ ਮੁਸਲਮਾਨਾਂ 'ਚ, ਕਦੀ ਈਸਾਈਆਂ 'ਚ, ਹੁਣ ਇਹਨਾਂ ਨੇ ਕਿਹਾ ਯਾਰ ਉੱਥੇ ਤਾਂ ਅਸੀਂ ਕਾਮਯਾਬ ਨਹੀਂ ਹੋਏ, ਹੁਣ ਹੋਏ ਸੰਵਿਧਾਨ ਦੀ ਸਹੁੰ ਖਾ ਕੇ ਅੱਜ ਪ੍ਰਣ ਕਰਨਾ ਹੈ ਕਿ ਅਸੀਂ ਆਪਸੀ ਭਾਈਚਾਰਾ, ਆਪਸੀ ਪ੍ਰੇਮ ਬਣਾ ਕੇ ਰੱਖਣਾ, ਜੁੜ ਕੇ ਰਹਿਣਾ, ਇਕੱਠੇ ਹੋ ਕੇ ਰਹਿਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ। ਇਹ ਵਿਸ਼ਵ ਪ੍ਰਸਿੱਧ ਗਾਇਕਾ ਬਣ ਕੇ ਇਸ ਸਟੇਜ ਤੇ ਗਾਣਾ ਹੋਊਗੀ, ਮੈਂ ਤੁਹਾਡੇ ਨਾਲ ਵਾਅਦਾ, ਵਿਸ਼ਵ ਪ੍ਰਸਿੱਧ ਗਾਇਕਾ।
ਤੋ ਬਾਬਾ ਸਾਹਿਬ ਨੇ ਜਦੋਂ ਮਨੁ ਜਵਾਨ ਕੁੜੀਆਂ ਦੇ ਮੰਡੀਆਂ ਦੇ ਵਿੱਚ ਮੁੱਲ ਪਵਾਵੇ ਤੂੰ।
ਜੋ ਕਿ ਮੈਂ ਬਾਬਾ ਸਾਹਿਬ ਜੀ ਨੂੰ ਡੈਡੀਕੇਟ ਕਰਕੇ ਲਿਖਿਆ ਵਾ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ। थे गुलाम, अब मिली है आजादी बाबा साहब के बहुत हम है धन्यवादी। अच्छा कपड़ा जो पहना और कर रहे हैं पढ़ाई, सभी उनकी है then. सुन लो मेरे भाई, परिवार का फिक्र ना उन्होंने कभी करा। गए मीटिंग में जरूर, पीछे बेटा उनका मरा। न देखा कोई धर्म, न देखी कोई जात, एकता में रहने की हमेशा करी बात। बहुत किया है संघर्ष और सहा अपमान, और माँ बहनों को दिलवाया है सम्मान। हमें मानते अछूत, पानी पीने भी नहीं दिया, नहीं था बोलने का हक, हमें जीने भी नहीं दिया। हम दलितों के साथ कितना किया अत्याचार।
ਹੁੰਦੇ ਗਲੀਆਂ ਦੇ ਕੱਖ, ਤਾਜ ਸਿਰਾਂ ਤੇ ਨਾ ਹੁੰਦੇ ਹੁੰਦੇ ਗਲੀਆਂ ਦੇ ਕੱਖ, ਸਾਨੂੰ ਤਖਤਾਂ ਤੇ ਬੈਠਣੇ ਦਾ ਹੋਣਾ ਨਹੀਂ ਸੀ ਹੱਕ, ਸਾਨੂੰ ਤਖਤਾਂ ਤੇ ਬੈਠਣੇ ਦਾ ਹੋਣਾ ਨਹੀਂ ਸੀ ਹੱਕ। ਬਾਬਾ ਸਾਹਿਬ ਜੀ ਮਹਾਨ, ਇਹ ਨਾ ਲਿਖਦੇ ਸੰਵਿਧਾਨ, ਸਾਨੂੰ ਕੌਣ ਪੁੱਛਦਾ? ਬਾਬਾ ਸਾਹਿਬ ਨਾ ਜੇ ਹੁੰਦੇ, ਸਾਨੂੰ ਕੌਣ ਪੁੱਛਦਾ? ਬਾਬਾ ਸਾਹਿਬ ਨਾ ਜੇ ਹੁੰਦੇ, ਸਾਨੂੰ ਕੌਣ ਪੁੱਛਦਾ?
ਹਾਂਜੀ ਸਰ, ਕੀ ਸਭ ਤੋਂ ਪਹਿਲਾਂ ਨਾਮ ਦੱਸ ਦਿਓ ਜੀ ਆਪਣਾ।
ਮੇਰਾ ਨਾਂ ਜੀ ਸੰਜੀਵ ਕੁਮਾਰ ਸੰਜੂ ਆ ਅਤੇ ਮੈਂ ਰਾਹੋਂ ਰੋਡ ਦੇ ਉੱਤੇ ਬ ਬ ਲੁਧਿਆਣਾ ਬਸਤੀ ਚੌਂਕ ਦੇ ਵਿੱਚ ਰਹਿੰਦਾ।
ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਵਸ ਹੈ, ਕੀ ਕਹਿਣਾ ਚਾਹੋਗੇ, ਤੁਸੀਂ ਪਹੁੰਚੇ ਹੋ?
ਦੇਖੋ ਜੀ, ਜਿੱਥੇ ਬਾਬਾ ਸਾਹਿਬ ਨੇ ਦਲਿਤਾਂ ਨੂੰ ਮੁਕਤੀ ਦਵਾਈ ਜਾਤ ਪਾਤ ਤੋਂ, ਉਹਨਾਂ ਨੂੰ ਉਹਨਾਂ ਦੇ ਹੱਕ ਦਵਾਏ, ਉੱਥੇ ਵੱਡਾ ਯੋਗਦਾਨ ਨਾਰੀ ਦੇ ਵੀ ਇੱਕ ਤਰ੍ਹਾਂ ਦੇ ਮੁਕਤੀਦਾਤਾ ਹੋਏ ਆ, ਕਿਉਂਕਿ ਇਹ ਜਿਹੜੀ ਹਿੰਦੂ ਧਰਮ ਦੇ ਹਿਸਾਬ ਨਾਲ ਨਾਰੀ ਨੂੰ ਜਿਹੜਾ ਸਤੀ ਪ੍ਰਥਾ ਦੇ ਤੌਰ 'ਤੇ ਜਦੋਂ ਉਹਦਾ ਘਰ ਵਾਲਾ ਮਰਦਾ ਸੀ, ਉਹਨੂੰ ਨਾਲ ਜਾਲ ਜਾਲ ਦਿੱਤਾ ਜਾਂਦਾ ਸੀ, ਸਾੜ ਦਿੱਤਾ ਜਾਂਦਾ ਸੀ। ਜੇਕਰ ਉਹਦੀ ਇੱਛਾ ਨਹੀਂ ਵੀ ਹੁੰਦੀ ਸੀ, ਫਿਰ ਉਹਨੂੰ ਚੁੱਕ ਕੇ ਉਹਦੇ ਸਿਵੇ ਦੇ ਵਿੱਚ ਪਾਇਆ ਜਾਂਦਾ ਸੀ। ਇਹ ਇਹਨਾਂ ਨੇ ਨਾਰੀ ਜਾਤੀ ਨੂੰ ਵੀ ਅਧਿਕਾਰ ਲੈ ਕੇ ਦਿੱਤਾ ਅਤੇ ਜਿੰਨਾ ਵੀ ਦਲਿਤ ਵਰਗ ਆ ਉਹਨਾਂ ਨੂੰ ਵੀ ਲੈ ਕੇ ਦਿੱਤਾ। ਭਾਰਤ ਦਾ ਸੰਵਿਧਾਨ ਲਿਖਿਆ, ਜਿਹਦੇ ਨਾਲ ਅੱਜ ਕਾਇਆ ਕਲਪ ਹੋ ਰਿਹਾ, ਦੇਸ਼ ਦੇਸ਼ ਚੱਲ ਰਿਹਾ।
ਜਿੱਦਾਂ ਕਿ ਆਪਾਂ ਦੇਖਦੇ ਹਾਂ, ਪਿਛਲੇ ਦਿਨੀ ਬਾਬਾ ਸਾਹਿਬ ਦਾ ਸਟੈਚੂ ਜਿਹੜਾ ਸ਼੍ਰੀ ਹਰਿਮੰਦਰ ਸਾਹਿਬ ਤੋੜਿਆ ਗਿਆ ਤੇ ਉਹਦਾ ਮਤਲਬ ਦੇਸ਼ ਦੇ ਵਿੱਚ ਵਿਰੋਧ ਹੋਇਆ, ਉਹਦੇ ਵਿੱਚ ਕੁਛ ਸ਼ਰਾਰਤੀ ਅਨਸਰ ਸੀਗੇ, ਕੀ ਇਹੋ ਜਿਹੇ ਅਨਸਰਾਂ ਨੂੰ ਤੁਸੀਂ ਕਹਿਣਾ ਚਾਹੋਗੇ?
ਉਹ ਸ਼ਰਾਰਤੀ ਸੂਝਵਾਨ ਘੱਟ ਹੈ ਜੀ, ਉਹ ਸ਼ਰਾਰਤੀ ਨਹੀਂ ਆਪਾਂ ਕਹਿ ਸਕਦੇ ਹਾਂ। ਜ ਉਹ ਰਟੇ ਰਟਾਈਆਂ ਗੱਲਾਂ ਲੋਕਾਂ ਦੀਆਂ ਮਗਰ ਲੱਗੇ ਹੋਏ ਆ। ਜੇਕਰ ਆਪਾਂ ਬਾਬਾ ਸਾਹਿਬ ਦੀ ਗੱਲ ਕਰੀਏ, ਉਨੱਤੀ ਨਵੰਬਰ ਉੱਨੀ ਸੌ ਪੰਜਾਹ ਨੂੰ ਬਾਬਾ ਸਾਹਿਬ ਦੋ ਲੱਖ ਅਨੁਯਾਈ ਲੈ ਕੇ ਹਰਿਮੰਦਰ ਸਾਹਿਬ ਆਪਣੇ ਗੁਜਰਾਤ ਤੋਂ ਆਪਣਾ ਦੋ ਲੱਖ ਬੰਦਾ ਪੈਦਲ ਲੈ ਕੇ ਹਰਿਮੰਦਰ ਸਾਹਿਬ ਪਹੁੰਚੇ ਸੀ। ਉਹਨਾਂ ਨੇ ਇੱਥੇ ਆ ਕੇ ਇੱਕੋ ਗੱਲ ਰੱਖੀ ਸੀ, ਅਸੀਂ ਪਿੱਟੇ ਹੋਏ ਲੋਕ ਹਾਂ, ਸਾਨੂੰ ਗਲ ਨਾਲ ਲਾ ਲਓ, ਜਿਹੜਾ ਤੁਹਾਡਾ ਧਰਮ ਆ ਇਹ ਜਾਤ ਪਾਤ ਤੋਂ ਮੁਕਤੀ, ਇਹ ਬਹੁਤ ਉੱਤਮ ਧਰਮ ਆ, ਇਸ ਇਸ ਦੇ ਵਿੱਚ ਜਾਤ ਪਾਤ ਨਹੀਂ ਹੈਗੀ ਹੈ ਅਤੇ ਸਾਡੇ ਨਾਲ ਰੋਟੀ ਤੇ ਬੇਟੀ ਦੀ ਸਾਂਝ ਕਰੋ। ਮੈਂ ਸਮਝਦਾ ਉਸ ਮੂਰਖ ਨੂੰ ਉਹ ਉਹ ਦਿਨ ਬਾਰੇ ਦੱਸਣਾ ਚਾਹੀਦਾ ਕਿ ਜੇਕਰ ਉਸ ਦਿਨ ਮਾਸਟਰ ਤਾਰਾ ਸਿੰਘ ਉਹਨਾਂ ਨੇ ਉਹਦੀ ਗੱਲ ਮੰਨ ਲਈ ਹੁੰਦੀ ਅਤੇ ਉਹਨੂੰ ਖਾਲੀ ਨਾ ਮੋੜਿਆ ਹੁੰਦਾ, ਅੱਜ ਪੂਰੇ ਭਾਰਤ 'ਤੇ ਖਾਲਿਸਤਾਨ ਹੋਣਾ ਸੀ। ਅੱਜ ਅਸੀਂ ਪੰਜਾਬ ਦੇ ਵਿੱਚ ਖਾਲਸਾ ਰਾਜ ਮੰਗਦੇ ਹਾਂ ਅਤੇ ਸਾਡੇ ਪੂਰੇ ਭਾਰਤ ਵਿੱਚ ਖਾਲਸਾ ਰਾਜ ਹੋਣਾ ਸੀ। ਅਤੇ ਮੈਂ ਉਹ ਬੰਦੇ ਦੀ ਮੂਰਖਤਾ, ਇਹ ਕਿਸੇ ਵਿਸ਼ੇ ਵਿਸ਼ੇਸ਼ ਜਾਤੀ ਦਾ ਧਰਮ ਨਹੀਂ ਹੈਗਾ ਸਿੱਖ ਧਰਮ, ਉਹਦੇ ਵਿੱਚ ਕੁਰਬਾਨੀਆਂ ਸਾਡੇ ਸਮਾਜ ਦੀਆਂ ਸਭ ਤੋਂ ਜ਼ਿਆਦਾ।
ਜੇ ਬਾਬਾ ਸੰਗਤ ਸਿੰਘ ਦੀ ਗੱਲ ਕਰੀਏ ਤਾਂ ਗੁਰੂ ਗੋਬਿੰਦ ਸਿੰਘ ਜੀ ਨਾਲ ਉਹਨਾਂ ਦੀ ਸ਼ਕਲ ਮਿਲਦੀ ਸੀ। ਚਮਕੌਰ ਦੀ ਗੜ੍ਹੀ ਦੇ ਵਿੱਚ ਉਹਨਾਂ ਨੂੰ ਕਲਗੀ ਲਾ ਕੇ ਗੁਰੂ ਮਹਾਰਾਜ ਨੇ ਭੇਜਿਆ, ਉਹਨਾਂ ਨੂੰ ਦੱਸਿਆ ਖਾਲਸਾ ਮੇਰਾ ਰੂਪ ਹੈ ਖਾਸ। ਅੱਜ ਕਹਿੰਦਾ ਤੂੰ ਹੀ ਗੁਰੂ ਗੋਬਿੰਦ ਸਿੰਘ ਆ, ਜਾ ਕਹਿੰਦਾ ਅੱਜ ਮੈਂ ਮੈਨੂੰ ਆਰਾਮ ਕਰਨ ਦੇ, ਮੈਂ ਜਾਣਾ। ਤੇ ਉਹ ਸੰਗਤ ਸਿੰਘ ਜੀ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦੀ ਪਾਈ। ਪਰ ਇਹਨਾਂ ਲੋਕਾਂ ਨੂੰ ਸਮਝਣ ਸਮਝਣ ਨੂੰ ਟਾਈਮ ਲੱਗਣਾ। ਜੇਕਰ ਉਹਨਾਂ ਨੇ ਬੁੱਧ ਧਰਮ ਅਡੋਪਟ ਕੀਤਾ ਤਾਂ ਉਹ ਮਾਸਟਰ ਤਾਰਾ ਸਿੰਘ ਉਹਨਾਂ ਨੂੰ ਦੇਣਾ, ਜਿਨ੍ਹਾਂ ਨੂੰ ਲਾਹਨਤਾਂ ਪਾਣੀਆਂ ਉਹਨਾਂ ਨੂੰ ਪਾ ਹੀ ਨਹੀਂ ਰਹੇ। ਉਹ ਉਲਟਾ ਉਸ ਬਾਪ ਨੂੰ ਫੜ ਰਹੇ ਜਿਹੜਾ ਤੁਹਾਡੇ ਕੋਲ ਚੱਲ ਕੇ ਆਇਆ ਸੀ। ਉਹਨੇ ਸਿੱਖ ਧਰਮ ਬਾਰੇ ਮਾੜਾ ਕਿਹਾ ਹੀ ਨਹੀਂ ਕਦੇ।
ਤੁਹਾਨੂੰ ਕੀ ਲੱਗ ਰਿਹਾ ਕਿ ਅੱਜ ਵੀ ਜਿਹੜਾ ਸਿੱਖ ਧਰਮ ਦੇ ਵਿੱਚ ਲੋਕ ਆ, ਉਹ ਸਾਡੇ ਲੋਕਾਂ ਨਾਲ ਵਿਤਕਰਾ ਕਰਦੇ ਆ?
ਦੇਖੋ ਜੀ, ਮੈਂ ਗੱਲ ਮੈਂ ਗੱਲ ਨਹੀਂ ਕਹਿ ਸਕਦਾ ਕਿਉਂਕਿ ਸਾਡੇ ਹੀ ਲੋਕ ਆ, ਉਹਦੇ ਤੁੱਛ ਲੋਕ ਆ ਬਾਹਰਲੇ ਜਿਨ੍ਹਾਂ ਨੂੰ ਸਮਝ ਨਹੀਂ ਹੈਗੀ ਆ, ਉਹ ਸਿਰਫ ਇੱਕ ਢੋਂਗ ਆ। ਜਿੱਦਣ ਸਿੱਖ ਪੰਥ ਉੱਦਣ ਹੋਣਾ ਜਿੱਦਣ ਇੱਕ ਪੱਗ ਬੰਨੇ ਬੰਦੇ ਦੀ ਜਾਤ ਨਹੀਂ ਹੋਣੀ, ਕੋਈ ਢਿੱਲੋਂ ਨਹੀਂ ਹੋਣਾ, ਕੋਈ ਗਰੇਵਾਲ ਨਹੀਂ ਹੋਣਾ, ਕੋਈ ਸੈਣੀ ਨਹੀਂ ਹੋਣਾ, ਮਗਰ ਕੋਈ ਫਲਾਨਾ ਗੋਤੀ ਨਹੀਂ ਹੈਗਾ, ਉੱਦਣ ਸਿੱਖ ਆਉਣਾ। ਜਦੋਂ ਤੱਕ ਇਹ ਜਾਤ ਪਾਤ ਨਹੀਂ ਖਤਮ ਕਰਦੀ, ਗੁਰੂ ਗੋਬਿੰਦ ਸਿੰਘ ਨੇ ਜਾਤ ਪਾਤ ਖਤਮ ਕਰਨ ਦੇ ਲਈ ਉਹਨੇ ਅੱਡੀ ਚੋਟੀ ਦਾ ਜ਼ੋਰ ਲਾਤਾ, ਪਰ ਇਹ ਬਾਂਦਰ ਨਹੀਂ ਸਮਝ ਸਕੇ। ਸੋ ਧੰਨਵਾਦ। ਬਾਬਾ ਸਾਹਿਬ ਦੇ ਪਰਿਨਿਰਵਾਣ ਦਿਵਸ ਦੀਆਂ ਪੂਰੇ ਭਾਰਤ ਵਾਸੀਆਂ ਨੂੰ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਜੈ ਭੀਮ, ਜੈ ਭਾਰਤ।